ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਮੈਂ ਬਹੁਤ ਜ਼ਿਆਦਾ ਇੰਪੋਰਟੈਂਟ MCQ ਕਰਵਾਵਾਂਗਾ, ਜਿਹੜੇ ਇਹ MCQ ਜੋ MPHW ਮੇਲ ਦਾ ਐਗਜ਼ਾਮ ਹੋਏਗਾ ਜਾਂ ਫੀਮੇਲ ਦਾ ਐਗਜ਼ਾਮ ਹੋਏਗਾ, ਉਹਦੇ ਵਿੱਚ ਇੰਪੋਰਟੈਂਟ ਰਹਿਣ ਵਾਲੇ ਨੇ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੋ ਬੱਚੇ ਮੇਰੇ ਚੈਨਲ 'ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਅਤੇ ਨਾਲ ਹੀ ਬੱਚੇ ਜੁਆਇਨ ਕਰ ਲੈਣ ਚੈਨਲ ਨੂੰ। ਜੁਆਇਨ ਕਰਨ ਦਾ ਬੈਨੀਫਿਟ ਕੀ ਹੋਏਗਾ? ਜਿਹੜੀਆਂ ਵੀਡੀਓਜ਼ ਹਾਈਡ ਹੋਈਆਂ ਹੋਈਆਂ, ਉਹ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਤੁਸੀਂ ਵੱਧ ਤੋਂ ਵੱਧ ਬੱਚਿਆਂ ਤੱਕ ਸ਼ੇਅਰ ਵੀ ਕਰ ਸਕਦੇ ਹੋ ਅਤੇ ਤੁਸੀਂ ਉਹਨਾਂ ਵੀਡੀਓਜ਼ ਨੂੰ ਦੇਖ ਵੀ ਸਕਦੇ ਹੋ। ਅਤੇ ਨਾਲ ਹੀ ਬੱਚੇ, ਜੋ ਬੱਚੇ ਹਲੇ ਤੱਕ ਮੇਰੇ ਚੈਨਲ 'ਤੇ ਜੁੜੇ ਹੋਏ ਨੇਗੇ ਅਤੇ ਔਨਲਾਈਨ ਕਲਾਸ ਨਹੀਂ ਲਈ ਬੱਚੇ, ਜਿਹੜੇ ਜਿਹੜੇ ਬੱਚੇ ਔਨਲਾਈਨ ਕਲਾਸ ਲੈਣਾ ਚਾਹੁੰਦੇ ਨੇ, ਉਹ ਕੀ ਕਰਨ? ਉਹ ਬੇਟਾ 99463079680 'ਤੇ ਸੰਪਰਕ ਕਰ ਸਕਦੇ ਨੇਗੇ ਅਤੇ ਔਨਲਾਈਨ ਕਲਾਸ ਨੂੰ ਜੁਆਇਨ ਕਰ ਸਕਦੇ ਨੇ। ਜਾਂ ਫਿਰ ਜਿਹੜਾ ਬੱਚੇ ਬੇਟਾ ਫ੍ਰੀ WhatsApp group join ਕਰਨਾ ਚਾਹੁੰਦੇ ਨੇ, ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੇਗਾ ਫ੍ਰੀ WhatsApp group ਦਾ। ਉਹ ਉਸ ਦੇ ਉੱਪਰ ਜਾ ਕੇ ਬੇਟਾ, ਲਿੰਕ ਦੇ ਉੱਪਰ ਜਾ ਕੇ ਉਸ ਨੂੰ ਟੱਚ ਕਰਕੇ ਬੇਟਾ ਤੁਸੀਂ ਜੁਆਇਨ ਕਰ ਸਕਦੇ ਹੋਗੇ। ਅਤੇ ਔਨਲਾਈਨ ਕੋਚਿੰਗ ਲੈਣ ਲਈ ਬੱਚੇ ਤੁਸੀਂ 9463079680 'ਤੇ ਸੰਪਰਕ ਕਰ ਸਕਦੇ ਹੋ। ਸਾਡੀਆਂ ਕਲਾਸਿਜ ਹਰ ਰੋਜ਼ ਸ਼ਾਮ ਦੇ 8 ਵਜੇ ਤੋਂ 9 ਵਜੇ ਤੱਕ MPHW ਮੇਲ ਦੇ ਲਈ, ਫੀਮੇਲ ਦੇ ਲਈ, GNM ਦੇ ਲਈ ਅਤੇ ਆਪਣੇ ਕੋਲ ਲੈਬੋਰਟਰੀ ਟੈਕਨੀਸ਼ੀਅਨ ਦੇ ਲਈ ਚੱਲ ਰਹੀਆਂ ਨੇਗੀਆਂ। ਅਤੇ ਨੋਟੀਫਿਕੇਸ਼ਨ ਬਹੁਤ ਹੀ ਜਲਦੀ ਹੀ ਅਨਾਊਂਸ ਹੋਣ ਵਾਲਾ ਹੈਗਾ। ਤੁਹਾਨੂੰ ਪਤਾ ਹੀ ਹੈ, 822 ਪੋਸਟਾਂ ਜਿਹੜੀਆਂ ਪੰਜਾਬ ਦੇ ਵਿੱਚ ਹੈਲਥ ਡਿਪਾਰਟਮੈਂਟ ਦੇ ਵਿੱਚ ਕੱਢੀਆਂ ਗਈਆਂ ਹੈਗੀਆਂ, ਜਿਹਦੇ ਵਿੱਚ ANM ਦੀਆਂ, MPHW female ਦੀਆਂ 122 ਪੋਸਟਾਂ ਹੈਗੀਆਂ। ਆਪਣੇ ਕੋਲ MPHW ਮੇਲ ਦੀਆਂ 270 ਪੋਸਟਾਂ ਅਤੇ ਆਪਣੇ ਕੋਲ 311 ਪੋਸਟਾਂ GNM ਦੀਆਂ ਹੈਗੀਆਂ। ਅਤੇ ਅੱਜ ਆਪਾਂ ਕਲਾਸ ਦੀ ਸ਼ੁਰੂਆਤ ਕਰਦੇ ਹਾਂ। ਅੱਜ ਦਾ ਪਹਿਲਾ ਕੁਐਸਚਨ ਕੀ ਕਹਿ ਰਿਹਾ? ਦਾ ਆਬਜੈਕਟ ਜਾਂ article contaminated by HIV virus। ਬੇਟਾ, HIV virus ਦੇ ਦੁਆਰਾ ਕੋਈ ਵੀ ਆਰਟੀਕਲ ਜਾਂ ਆਬਜੈਕਟ ਜਿਹੜਾ ਕੰਟਾਮੀਨੇਟ ਹੋ ਚੁੱਕਿਆ ਹੈਗਾ, ਉਹਨੂੰ ਡੀਕੰਟਾਮੀਨੇਟ ਕੀਤਾ ਜਾਂਦਾ ਹੈਗਾ। ਕਿਹੜੀ ਚੀਜ਼ ਨੂੰ ਵਰਤ ਕੇ ਬੇਟਾ ਉਹਨੂੰ ਡੀਕੰਟਾਮੀਨੇਟ ਕੀਤਾ ਜਾਂਦਾ ਹੈ? ਸੋਡੀਅਮ ਹਾਈਪੋਕਲੋਰਾਈਟ ਬੇਟਾ ਸੋਲਿਊਸ਼ਨ। ਯਾਦ ਰੱਖਣਾ, ਸੋਡੀਅਮ ਹਾਈਪੋਕਲੋਰਾਈਟ ਦੇ ਨਾਲ ਜਿਹੜਾ ਹੈਗਾ ਗਾ, ਜਿਹੜਾ ਵੀ ਆਰਟੀਕਲ ਹੈ ਜਾਂ ਆਬਜੈਕਟ ਹੈ ਜਿਹੜਾ ਕੰਟਾਮੀਨੇਟ ਹੋ ਚੁੱਕਿਆ ਹੈਗਾ HIV ਦੇ ਨਾਲ, ਉਹਨੂੰ ਅਸੀਂ ਡੀਕੰਟਾਮੀਨੇਟ ਕਰ ਸਕਦੇ ਹੈਗੇ। ਇਹ ਚੀਜ਼ ਤੁਸੀਂ ਬੱਚੇ ਯਾਦ ਰੱਖਣੀ ਹੈਗੀ। ਅਤੇ ਦੂਸਰਾ ਕੁਐਸਚਨ ਬੇਟਾ ਕੀ ਕਹਿ ਰਿਹਾ ਹੈਗਾ? In which of the following colour coded container, ਕਿਹੜੇ ਕਲਰ ਕੋਡਡ ਕੰਟੇਨਰ ਦੇ ਵਿੱਚ needle, syringes, scalpels, blades and glass object ਜਿਹੜੇ ਉਹ ਡਿਸਪੋਜ਼ ਆਫ ਕੀਤੇ ਜਾਂਦੇ ਨੇ? ਬੱਚਿਆ, ਇਹ ਆਪਣੇ ਕੋਲ BMW ਬੇਟਾ, ਜਿਹਨੂੰ ਅਸੀਂ ਬਾਇਓਲੋਜੀ ਆਪਣੇ ਕੋਲ ਬਾਇਓਮੈਡੀਕਲ ਵੇਸਟ ਬੋਲਦੇ ਹਾਂ ਬੇਟਾ, ਉਸ ਦੇ ਵਿੱਚੋਂ ਲਿਆ ਗਿਆ ਹੈਗਾ ਇਹ ਕੁਐਸਚਨ। ਬੇਟਾ, ਆਪਣੇ ਕੋਲ ਦੇਖੋ, ਜਿਹੜੇ ਆਪਣੇ ਕੋਲ ਨੀਡਲ ਹੋ ਗਏ, ਸਰਿੰਜਜ ਹੋ ਗਈਆਂ, ਸਕਾਲਪਲਜ ਹੋ ਗਏ, ਬਲੇਡਜ ਹੋ ਗਏ ਬੇਟਾ, ਇਹਨਾਂ ਨੂੰ ਅਸੀਂ ਬਲਿਊ ਬਾਕਸ ਦੇ ਵਿੱਚ ਡਿਸਪੋਜ਼ ਆਫ ਕਰਦੇ ਹੈਗੇ ਬੇਟਾ, ਯਾਦ ਰੱਖਣਾ ਹੈਗਾ। ਤੀਸਰਾ ਕੁਐਸਚਨ ਕੀ ਕਹਿ ਰਿਹਾ? Sterilization is common procedure used in surgical wards. ਬੇਟਾ, ਸਟਰਲਾਈਜੇਸ਼ਨ ਹੈ ਜਿਹੜਾ, ਇਹ ਆਪਾਂ ਸਰਜੀਕਲ ਵਾਰਡ ਦੇ ਵਿੱਚ ਕਾਮਨ ਪ੍ਰੋਸੀਜਰ ਹੈਗਾ। ਤੇ ਇਹ ਜਿਹੜਾ ਸਟਰਲਾਈਜੇਸ਼ਨ ਹੈ, ਇਹ ਕਿਹੜੀ ਚੀਜ਼ ਬੇਟਾ, ਹੇਠ ਲਿਖੀ ਆਪਸ਼ਨਾਂ ਦੇ ਵਿੱਚੋਂ ਕਿਹੜੀ ਚੀਜ਼ ਸਟਰਲਾਈਜੇਸ਼ਨ ਨੂੰ ਰੀਪ੍ਰਜੈਂਟ ਕਰਦੀ ਹੈ? ਸਾਨੂੰ ਪਤਾ ਸਟਰਲਾਈਜੇਸ਼ਨ ਕੀ ਹੈ, ਇੱਕ ਪ੍ਰੋਸੈਸ ਹੈ ਜਿਹਦੇ ਦੁਆਰਾ ਅਸੀਂ ਰਿਮੂਵ ਕਰ ਦਿਆਂਗੇ ਪੈਥੋਜਨ ਨੂੰ ਯੂਜਿੰਗ ਸਟੀਮ। ਬੇਟਾ, ਭਾਫ ਨੂੰ ਵਰਤ ਕੇ ਬੇਟਾ ਅਸੀਂ ਸਰਜੀਕਲ ਇੰਸਟਰੂਮੈਂਟ ਤੋਂ ਬੇਟਾ ਪੈਥੋਜਨ ਨੂੰ ਰਿਮੂਵ ਕਰ ਦਿਆਂਗੇ। ਇਹ ਯਾਦ ਰੱਖਣਾ ਹੈਗਾ। ਤੀਸਰੇ ਕੁਐਸਚਨ ਦਾ ਇਹ ਆਪਸ਼ਨ ਹੈ ਬਿਲਕੁਲ ਕਰੈਕਟ ਹੈਗਾ। ਚੌਥਾ ਕੁਐਸਚਨ ਦੇਖੋ ਬੇਟਾ, Capacity of microbes to cause disease is known as. ਬੇਟਾ, ਜਿਹੜੀ ਕਪੈਸਿਟੀ ਹੁੰਦੀ ਹੈ ਮਾਈਕਰੋਬਸ ਦੀ ਕਿਸੇ ਵੀ ਬਿਮਾਰੀ ਦਾ ਕਾਰਨ ਬਣਨ ਦੀ ਬੇਟਾ, ਉਹਨੂੰ ਅਸੀਂ ਬੋਲਦੇ ਹਾਂ ਪੈਥੋਜੈਨਿਸਿਟੀ। ਇਹ ਆਪਸ਼ਨ ਬਿਲਕੁਲ ਕਰੈਕਟ ਹੈ। ਪੰਜਵਾਂ ਕੁਐਸਚਨ ਦੇਖੋ ਬੇਟਾ, ਫਾਦਰ ਆਫ ਏਸੈਪਟਿਕ ਸਰਜਰੀ। ਬੱਚੇ, ਏਸੈਪਟਿਕ ਸਰਜਰੀ ਦਾ ਫਾਦਰ ਅਸੀਂ ਜੋਸਫ ਲਿਸਚਰ ਨੂੰ ਬੋਲਦੇ ਹਾਂ, ਯਾਦ ਰੱਖਣਾ ਹੈਗਾ। ਜੋਸਫ ਲਿਸਚਰ ਨੂੰ ਅਸੀਂ ਫਾਦਰ ਆਫ ਏਸੈਪਟਿਕ ਸਰਜਰੀ ਬੋਲਦੇ ਹਾਂ। ਲੂਇਸ ਪਾਸਚਰ ਬੇਟਾ, ਜਿਹੜਾ ਆਪਣੇ ਕੋਲ ਪਾਸਚੁਰਾਈਜੇਸ਼ਨ ਟੈਕਨੀਕ ਨੂੰ ਡਿਸਕਵਰ ਕੀਤਾ ਸੀਗਾ, ਇਹਨੂੰ ਅਸੀਂ ਬੈਕਟੀਰੀਓਲੋਜੀ ਦਾ ਫਾਦਰ ਬੋਲਿਆ ਜਾਂਦਾ ਹੈਗਾ। ਹਰੇਕ ਪੁਆਇੰਟ ਨੂੰ ਤੁਸੀਂ ਨੋਟ ਕਰਦੇ ਜਾਇਆ ਕਰੋ, ਕਾਪੀ ਪੈਨ ਲੈ ਕੇ ਲਿਖ ਲਿਆ ਕਰੋ। ਨੈਕਸਟ ਬੇਟਾ, ਛੇਵਾਂ ਕੁਐਸਚਨ ਦੇਖੋ, Ability of human body to defend itself against a pathogenic agent. ਬੇਟਾ, ਕਿਸੇ ਵੀ ਪੈਥੋਜੈਨਿਕ ਏਜੰਟ ਦੇ ਅਗੇਂਸਟ ਸਾਡੀ ਬੋਡੀ ਦੀ ਲੜਨ ਦੀ ਸ਼ਕਤੀ ਨੂੰ ਅਸੀਂ ਕੀ ਕਹਿੰਦੇ ਹੈਗੇ? ਇਮਿਊਨਿਟੀ। ਬੇਟਾ, ਯਾਦ ਰੱਖਣਾ ਹੈਗਾ। ਸੱਤਵਾਂ ਕੁਐਸਚਨ ਦੇਖੋ, ਬਹੁਤ ਇੰਪੋਰਟੈਂਟ ਹੈ। ਜਿਹੜਾ ਬੈਕਟੀਰੀਆ ਸੈਫਿਲਿਸ ਦਾ ਕਾਰਨ ਬਣਦਾ, ਸਾਨੂੰ ਪਤਾ ਹੈ ਬੇਟਾ, ਸੈਫਿਲਿਸ ਹੋ ਗਿਆ, ਗੋਨੋਰੋਈਆ ਹੋ ਗਿਆ, ਏਡਜ਼ ਹੋ ਗਿਆ, ਇਹ ਤਿੰਨੋਂ ਹੀ STD disease ਨੇ, ਸੈਕਸ਼ੂਅਲੀ ਟਰਾਂਸਮਿਟਡ ਡਿਜੀਜ਼ ਨੇ। ਜਿਹੜੀ ਸੈਫਿਲਿਸ ਹੈ ਤੇ ਗੋਨੋਰੋਈਆ ਹੈ, ਇਹ ਬੈਕਟੀਰੀਅਲ ਡਿਜੀਜ਼ ਹੈ ਤੇ ਜਿਹੜੀ ਆਪਣੇ ਕੋਲ ਬੱਚੇ ਆਪਣੇ ਕੋਲ ਏਡਜ਼ ਹੈਗੀ, ਉਹ ਆਪਣੇ ਕੋਲ ਵਾਇਰਲ ਡਿਜੀਜ਼ ਹੈ। ਜਿਹੜੀ ਆਪਣੇ ਕੋਲ ਸੈਫਿਲਿਸ ਹੈ, ਇਹ ਟ੍ਰਿਪੋਨੀਮਾ ਪਲੇਡੀਅਮ ਦੇ ਦੁਆਰਾ ਫੈਲਦੀ ਹੈ। ਜਰਸੀਨੀਆ ਪੈਸਟਿਸ ਸਾਨੂੰ ਪਤਾ ਹੈ ਬੇਟਾ ਪਲੇਗ ਦਾ ਕਾਰਨ ਬਣਦਾ ਹੈਗਾ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋਗੇ, ਹੈਲੀਕੋਬੈਕਟਰ ਪਾਈਲੋਰੀ ਕਿਹੜੀ ਡਿਜੀਜ਼ ਦਾ ਕਾਰਨ ਬਣਦਾ ਬੇਟਾ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ। ਅੱਠਵਾਂ ਕੁਐਸਚਨ ਦੇਖੋ ਬੇਟਾ, The virus that cause dengue is known as. ਬੇਟਾ, ਜਿਹੜਾ ਵਾਇਰਸ ਡੇਂਗੂ ਦਾ ਕਾਰਨ ਬਣਦਾ, ਉਹਨੂੰ ਅਸੀਂ ਫਲੈਵੀ ਵਾਇਰਸ ਬੋਲਿਆ ਜਾਂਦਾ। ਉਹਨੂੰ ਕੀ ਬੋਲਦੇ ਆ ਬੇਟਾ? ਫਲੈਵੀ ਵਾਇਰਸ ਡੇਂਗੂ ਦਾ ਕਾਰਨ ਬਣਦਾ ਹੈ। ਡੇਂਗੂ ਇੱਕ ਵਾਇਰਸ ਤੋਂ ਹੋਣ ਵਾਲੀ ਬਿਮਾਰੀ ਹੈ। ਜਿਹੜਾ ਡੇਂਗੂ ਦਾ ਵੈਕਟਰ ਹੈ, ਉਹ ਹੈਗਾ ਗਾ ਬੇਟਾ ਮੱਛਰ, ਜਿਹੜਾ ਮੱਛਰ ਦਾ ਨਾਮ ਹੈਗਾ ਏਡੀਜ਼ ਇਜਿਪਟੀ। ਇਹ ਵੀ ਵਿੱਚ ਇੰਪੋਰਟੈਂਟ ਕੁਐਸਚਨ ਹੈਗਾ। ਡੇਂਗੂ ਹੈ ਜਿਹੜਾ, ਇਹ ਫਲੈਵੀ ਵਾਇਰਸ ਤੋਂ ਹੋਣ ਵਾਲੀ ਬਿਮਾਰੀ ਹੈ। ਇੰਪੋਰਟੈਂਟ ਹੈ ਬੇਟਾ, ਯਾਦ ਰੱਖਣਾ ਹੈਗਾ। ਅੱਠਵੇਂ ਕੁਐਸਚਨ ਦਾ ਜਿਹੜਾ ਆਨਸਰ ਹੈ, ਉਹ ਬੀ ਆ ਜਾਏਗਾ। ਨੌਵਾਂ ਕੁਐਸਚਨ ਦੇਖੋ, Transmission of maternal antibodies to unborn child through placenta is known as. ਬੇਟਾ, ਜਿਹੜੀ ਮਦਰ ਤੋਂ ਬੱਚੇ ਤੱਕ ਜਿਹੜੀਆਂ ਐਂਟੀਬੋਡੀਜ਼ ਜਾਂਦੀਆਂ ਹੈਗੀਆਂ, ਉਹਨੂੰ ਅਸੀਂ ਪੈਸਿਵ ਇਮਿਊਨਿਟੀ ਬੋਲਦੇ ਹੈਗੇ। ਜਿਹੜੀ ਬੱਚੇ ਦੇ ਵਿੱਚ ਜਿਹੜੀ ਇਮਿਊਨਿਟੀ ਮਦਰ ਤੋਂ ਆਉਂਦੀ ਆ, ਉਹਨੂੰ ਪੈਸਿਵ ਇਮਿਊਨਿਟੀ ਬੋਲਿਆ ਜਾਂਦਾ ਹੈਗਾ। ਅਤੇ ਜਿਹੜਾ ਬੱਚਾ ਹੈਗਾ ਬੇਟਾ, ਬੱਚੇ ਦੇ ਵਿੱਚ ਜਿਹੜੀ ਮਾਂ ਤੋਂ ਇਮਿਊਨਿਟੀ ਐਂਟੀਬੋਡੀ ਜਾਂਦੀਆਂ, ਉਹ ਬੱਚੇ ਦੇ ਬਲੱਡ ਦੇ ਵਿੱਚ ਜਨਮ ਲੈਣ ਤੋਂ ਬਾਅਦ ਬੇਟਾ 3 ਤੋਂ 6 ਮਹੀਨੇ ਤੱਕ ਰਹਿੰਦੀ ਹੈ, ਯਾਦ ਰੱਖਣਾ ਹੈਗਾ। 10ਵਾਂ ਕੁਐਸਚਨ ਦੇਖੋ ਬੱਚੇ, When antibodies produce in one body are transfer to another to induce protection against disease is called. ਬੇਟਾ, ਉਹੀ ਹੈ, ਮੈਂ ਹੁਣ ਵੀ ਪਹਿਲਾਂ ਦੱਸ ਚੁੱਕਿਆ, ਜਿਹੜੀ ਇੱਕ ਬੋਡੀ ਦੇ ਵਿੱਚ ਬੇਟਾ ਐਂਟੀਬੋਡੀਜ਼ ਤਿਆਰ ਕਰਕੇ ਦੂਸਰੀ ਬੋਡੀ ਦੇ ਵਿੱਚ ਇੰਟਰੋਡਿਊਸ ਕਰ ਦਿੱਤੀਆਂ ਜਾਂਦੀਆਂ, ਉਹਨੂੰ ਵੀ ਪੈਸਿਵ ਇਮਿਊਨਿਟੀ ਬੋਲਿਆ ਜਾਂਦਾ ਹੈਗਾ। ਬੱਚੇ, ਸਾਰੇ ਦੇ ਸਾਰੇ ਕੁਐਸਚਨ ਤੁਹਾਨੂੰ ਪੰਜਾਬੀ ਦੇ ਵਿੱਚ ਵੀ ਮਿਲ ਜਾਣਗੇ, ਕਿਉਂਕਿ MPHW ਮੇਲ ਦਾ ਅਤੇ ਫੀਮੇਲ ਦਾ ਜਿਹੜਾ ਪੇਪਰ ਹੈਗਾ, ਉਹ ਪੰਜਾਬੀ ਮੀਡੀਅਮ ਦੇ ਵਿੱਚ ਹੁੰਦਾ ਹੈਗਾ। ਇਹ ਸਾਰੇ ਦੇ ਸਾਰੇ ਤੁਹਾਨੂੰ ਕੁਐਸਚਨ ਪੰਜਾਬੀ ਮੀਡੀਅਮ ਦੇ ਵਿੱਚ ਵੀ ਸਾਡੇ ਕੋਲ ਅਵੇਲੇਬਲ ਨੇ, ਤੁਸੀਂ ਪੜ੍ਹ ਸਕਦੇ ਹੋ ਬੇਟਾ। ਅਤੇ ਜੋ ਬੱਚੇ ਹੁਣ ਔਨਲਾਈਨ ਕਲਾਸ ਲੈਣਾ ਚਾਹੁੰਦੇ ਨੇ, 9463079680 'ਤੇ ਸੰਪਰਕ ਕਰਨ। Thank you so much for watching my channel Education Hub, Ambe Institute Mansa ਤੇ ਪਟਿਆਲਾ।